ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੀਤ ਤੇ ਮੇਰੇ ਨਾਲ ਹਨੀ। ਤੇ ਅੱਜ ਵੀਡੀਓ ਬਣਾਉਣ ਦਾ ਮਕਸਦ ਸੀ ਤੁਹਾਡੇ ਨਾਲ ਇੱਕ ਇਨਸੀਡੈਂਟ ਸ਼ੇਅਰ ਕਰਨਾ ਜੋ tarsem jassar ਵੀਰੇ ਦੇ ਅਸੂਲ ਗਾਣੇ ਦੀ ਸ਼ੂਟ ਤੇ ਹੋਇਆ। ਅਸੀਂ ਮੈਲਬਨ ਸ਼ੂਟ ਕਰ ਰਹੇ ਸੀ, ਰੂਫ ਟੌਪ ਤੇ ਸ਼ੂਟ ਸੀਗਾ ਤੇ ਸੀਨ ਚੱਲ ਰਿਹਾ ਸੀਗਾ ਜਦੋਂ ਤਰਸੇਮ ਵੀਰੇ ਨੂੰ ਚਾਰ ਪੰਜ ਗੋਰੇ ਕੁੱਟ ਰਹੇ ਨੇ ਹਨਾ, ਤੇ ਵਾਈਡ ਸ਼ਾਟ ਹੋਣ ਕਰਕੇ ਕੈਮਰਾ ਬਹੁਤ ਪਿੱਛੇ ਸੀ ਤੇ ਜਿੱਥੇ ਸ਼ੂਟ ਕਰ ਰਹੇ ਸੀ ਨਾ ਉਹਦੇ ਸਾਹਮਣੇ ਹੋਟਲ ਸੀਗਾ। ਹੋਟਲ ਤੋਂ ਨੀਚੇ ਦੇਖਦਾ ਤਾਂ ਰੂਫ ਟੌਪ ਦਾ ਸਾਰਾ ਵਿਊ ਦਿਖਦਾ ਸੀ ਨਾ, ਤੇ ਕੁਦਰਤੀ ਉੱਥੇ ਕਿ- ਕਿਸੇ ਗੈਸਟ ਨੀਚੇ ਦੇਖਿਆ ਤਾਂ ਤਰਸੇਮ ਵੀਰ ਨੂੰ ਚਾਰ ਪੰਜ ਰੇਸਿਸਟ ਗੋਰੇ ਕੁੱਟ ਰਹੇ ਨਾ। ਉਹਨੇ ਕੈਮਰਾ ਨਹੀਂ ਦੇਖਿਆ, ਉਹਨੂੰ ਲੱਗਿਆ ਤਾਂ ਸੱਚੀ ਰੇਸਿਸਟ ਅਟੈਕ ਹੋਇਆ ਨਾ, ਤੇ ਉਹਨੇ ਨਾਲ ਦੀ ਨਾਲ ਪੁਲਿਸ ਨੂੰ ਕਾਲ ਕੀਤੀ। ਅਸੀਂ ਸ਼ੂਟ ਕਰ ਰਹੇ ਰਹੇ, ਨਾਲ ਦੀ ਨਾਲ ਪੁਲਿਸ ਆ ਗਈ। ਲੱਗ ਵਿਦਇਨ ਪੰਜ ਦਸ ਮਿੰਟਾਂ 'ਚ ਪੁਲਿਸ ਉੱਥੇ ਆ ਕੇ ਪੰਦਰਾਂ ਸੋਲਾਂ ਜਾਣੇ ਆ ਗਏ ਨਾ। ਇੱਕ ਵਾਰ ਸਾਨੂੰ ਟੈਨਸ਼ਨ ਹੋ ਗਈ, ਪਤਾ ਨਹੀਂ ਕੀ ਸਾਡੇ ਤੋਂ ਕੀ ਗਲਤੀ ਹੋ ਗਈ ਹੈ ਨਾ। ਤੇ ਪੁਲਿਸ ਜਦੋਂ ਆਈ ਹੈ ਨਾ, ਪੁਲਿਸ ਵਾਲੇ ਵੀ ਹੱਸਣ ਲੱਗੇ, ਕਹਿੰਦੇ ਯਾਰ ਤੁਸੀਂ ਸ਼ੂਟ ਕਰ ਰਹੇ ਹੋ, ਕਹਿੰਦੇ ਅਸੀਂ ਐਡੀ ਦੂਰੋਂ ਆਏ ਆ ਗੱਡੀਆਂ ਗੁੱਡੀਆਂ ਲੈ ਕੇ ਨਾ, ਤੇ ਸਾਡੇ ਕੋਲ ਸ- ਸਾਰਾ ਕੁਝ ਪਰਮਿਸ਼ਨ ਵਗੈਰਾ ਤਾਂ ਸੀਗਾ। ਤੇ ਆ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਤੇ ਆ ਦੇਖਿਓ ਵੀਡੀਓ, ਦੱਸਿਓ ਕਿੱਦਾਂ ਲੱਗੀ।
So this is what happens when you bash. This, this man's fault. Uh, look how much police there is. They just got
This is funny as. Not your fault, Morris.
It was that punch. It was that punch, see?
They come reinforced.
Yeah, take photos of us, man.
With tarsem jassar bhai. Uh, look how much police there is. People call the police. See, see, they just got Navjeet. Uh, uh, police is going.
Thank you guys.
Thank you guys. They took our details. Thank you. Bye. Bye. <laughs> Yeah. So someone just complained that we are bashing some Indian guy, and actually we was filming here. Yeah.
You need to help this Indian.
Yeah, yeah. What do you have to say?
I'm sorry, I don't mean to hit you so hard. I'm sorry.
ਹਾਂਜੀ ਤਰਸੇਮ ਭਾਈ, ਤੁਸੀਂ ਕੀ ਆਖਣਾ ਜੀ? ਇਹ ਬਾਅਦ ਚ ਪਾਵਾਂਗੇ ਆਪਾਂ।
ਹਾਂਜੀ, ਇੰਨੀ ਇੰਨੀ ਫੋਰਸ ਇੰਨੀ ਛੇਤੀ ਆ ਜਾਂਦੀ ਹੈ ਇੱਥੇ, ਇਹ ਦੇਖਿਆ ਨਹੀਂ ਸੀ, ਬਟ ਬਹੁਤ ਵਧੀਆ ਲੱਗਿਆ। ਜਿਵੇਂ ਛੋਟੀ ਜੀ ਗੱਲ ਤੇ ਇੰਨੇ ਸਾਰੇ ਇਕੱਠੇ ਹੋ ਕੇ ਆ ਗਏ ਵੀ ਆਲੇ ਦੁਆਲੇ ਕਿਸੇ ਨੇ ਕੰਪਲੇਂਟ ਕੀਤੀ, that was great.
ਹਾਂਜੀ ਡਾਇਰੈਕਟਰ ਸਾਹਿਬ, ਦੱਸੋ ਕੀ ਆਖਣਾ?
ਹੋਪਫੁਲੀ ਹੋ ਜਾਣਾ ਹੁਣ, ਦੁਬਾਰਾ ਨਾ ਆਵੇ ਪੁਲਿਸ।